ਨਹੀਂ ਰਹੇ ਪੂਰਵ ਪ੍ਰਧਾਨ ਮੰਤਰੀ ਡਾਕਟਰ manmohan singh. 92 ਸਾਲ ਦੀ ਉਮਰ ਦੇ ਵਿੱਚ ਕੱਲ੍ਹ ਉਹਨਾਂ ਦਾ ਨਿਧਨ ਹੋਇਆ। ਡਾਕਟਰ manmohan singh ਜੀ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਤੇ ਕੱਲ੍ਹ ਉਹਨਾਂ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ। ਉਹ ਬੇਹੋਸ਼ ਹੋ ਗਏ ਤੇ ਉਹਨਾਂ ਨੂੰ ਰਾਤ ਕੱਲ੍ਹ 8:06 ਦੇ ਵਿੱਚ ਦਿੱਲੀ ਦੇ ਏਮਜ਼ ਹਸਪੀਟਲ ਲੈ ਕੇ ਜਾਇਆ ਗਿਆ। ਹਜੇ ਉਹਨਾਂ ਦੀ ਟ੍ਰੀਟਮੈਂਟ ਚੱਲ ਹੀ ਰਹੀ ਸੀ ਤੇ ਟ੍ਰੀਟਮੈਂਟ ਦੌਰਾਨ ਉਹਨਾਂ ਨੇ 9:51 ਦੇ ਉੱਪਰ ਆਪਣੇ ਆਖਰੀ ਸਾਹ ਲਿੱਤੇ। ਉਹਨਾਂ ਦੇ ਅੰਤਿਮ ਸਫ਼ਰ ਨੂੰ, ਅੰਤਿਮ ਯਾਤਰਾ ਨੂੰ ਰਾਜਕੀय ਸਨਮਾਨ ਦੇ ਨਾਲ ਨਿਭਾਇਆ ਜਾਏਗਾ। ਤੁਹਾਨੂੰ ਦੱਸ ਦਈਏ ਕਿ manmohan singh ਸਾਲ 2004 ਦੇ ਵਿੱਚ ਇੰਡੀਆ ਦੇ 14th ਪ੍ਰਧਾਨ ਮੰਤਰੀ ਬਣੇ ਸੀ ਡਾਕਟਰ manmohan singh. ਉਹਨਾਂ ਨੇ ਮਈ 2014 ਤੱਕ ਇਸ ਡਿਊਟੀ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨਿਭਾਇਆ। ਉਹਨਾਂ ਨੇ ਕੁਝ ਡਿਸੀਜਨ ਸਾਡੇ ਸਾਰੇ ਦੇਸ਼ ਵਾਸੀਆਂ ਦੇ ਲਈ ਐਸੇ ਰਹੇ ਜਿਨ੍ਹਾਂ ਨੂੰ ਅੱਜ ਵੀ ਸਰਾਹਿਆ ਜਾਂਦਾ ਹੈ। ਡਾਕਟਰ manmohan singh ਪਹਿਲੇ ਸਿੱਖ ਸੀ ਜੋ ਕਿ ਪ੍ਰਧਾਨ ਮੰਤਰੀ ਬਣੇ ਔਰ ਲੰਮੇ ਸਮੇਂ ਤੱਕ ਰਹਿਣ ਵਾਲੇ ਚੌਥੇ ਪ੍ਰਧਾਨ ਮੰਤਰੀ ਰਹੇ। manmohan singh ਦੇ ਨਿਧਨ ਦੇ ਚਲਦੇ ਕੇਂਦਰ ਸਰਕਾਰ ਦੇ ਵੱਲੋਂ 7 ਦਿਨ ਦਾ ਰਾਸ਼ਟਰੀ ਸ਼ੋਕ ਘੋਸ਼ਿਤ ਕੀਤਾ ਗਿਆ ਤੇ ਅੱਜ ਸਵੇਰੇ 11 ਵਜੇ ਕੈਬਨਿਟ ਮੀਟਿੰਗ ਬੁਲਾਈ ਗਈ। ਨਾਲ ਹੀ ਨਾਲ ਸ਼ੁੱਕਰਵਾਰ ਨੂੰ ਹੋਣ ਵਾਲੇ ਸਾਰੇ ਕਾਰਜਕ੍ਰਮਾਂ ਨੂੰ ਕੈਂਸਲ ਕਰ ਦਿੱਤਾ ਗਿਆ। ਰਾਹੁਲ ਗਾਂਧੀ ਅਤੇ ਕਾਂਗਰਸ ਦੇ ਅਧਿਅਕਸ਼ ਖੜਗੇ ਬੇਲਗਾਵੀ ਨੇ ਦੇਰ ਰਾਤ ਦਿੱਲੀ ਪਹੁੰਚਣ ਤੋਂ ਬਾਅਦ ਸਿੱਧੇ ਮਨਮੋਹਨ ਜੀ ਦੇ ਘਰ ਗਏ। ਰਾਹੁਲ ਨੇ ਸੋਸ਼ਲ ਮੀਡੀਆ ਦੇ ਉੱਪਰ ਡਾਕਟਰ manmohan singh ਜੀ ਦੇ ਲਈ ਸ਼ੋਕ ਪ੍ਰਗਟ ਕੀਤਾ ਔਰ ਲਿਖਿਆ, "मैंने अपना मार्गदर्शक और गुरु खो दिया।" ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਿਸ ਸਮੇਂ ਇਹ ਬੁਰੀ ਖਬਰ ਸਾਰਿਆਂ ਤੱਕ ਪਹੁੰਚੀ ਤੇ ਕਰਨਾਟਕਾ ਦੇ ਵਿੱਚ ਇੱਕ ਮੀਟਿੰਗ ਹੋਣੀ ਸੀਗੀ ਜਿਸ ਨੂੰ ਸਥਗਿਤ ਕਰ ਦਿੱਤਾ ਗਿਆ। ਕਰਨਾਟਕਾ ਦੇ ਬਲਗਾਵੀ ਦੇ ਵਿੱਚ ਇੱਕ ਕਾਂਗਰਸ ਦੀ ਕਮੇਟੀ ਮੀਟਿੰਗ ਚੱਲ ਰਹੀ ਸੀ ਜਿਸ ਨੂੰ ਰੱਦ ਕਰ ਦਿੱਤਾ ਗਿਆ। ਜਿੰਨੇ ਵੀ ਕਾਂਗਰਸ ਦੇ ਨਾਲ ਜੁੜੇ ਹੋਏ ਕਾਰਜਕ੍ਰਮ ਸੀਗੇ, ਉਹ ਸਾਰੇ ਕੈਂਸਲ ਕਰ ਦਿੱਤੇ ਗਏ ਨੇ ਔਰ ਕਾਂਗਰਸ ਵੱਲੋਂ 3 ਜਨਵਰੀ ਤੱਕ ਕੋਈ ਵੀ ਇਵੈਂਟ ਨਹੀਂ ਕੀਤਾ ਜਾਏਗਾ। ਡਾਕਟਰ manmohan singh ਜੀ ਦਾ ਇਸ ਤਰੀਕੇ ਨਾਲ ਚਲਾ ਜਾਣਾ ਸਭ ਨੂੰ ਹੈਰਾਨ ਕਰ ਗਿਆ। manmohan singh ਬਹੁਤ ਹੀ ਅੱਛੇ ਅਰਥ ਸ਼ਾਸਤਰੀ ਸੀਗੇ। ਉਹਨਾਂ ਨੇ ਸਾਡੇ ਦੇਸ਼ ਦੇ ਲਈ, ਸਾਡੇ ਇੰਡੀਆ ਦੀ ਤਰੱਕੀ ਦੇ ਲਈ ਬਹੁਤ ਸਾਰੇ ਨਿਰਣੇ ਬਹੁਤ ਸੋਚ ਸਮਝ ਕੇ ਲਿੱਤੇ। ਜਿੱਥੇ ਹਰ ਕੋਈ ਐਕਸ ਪ੍ਰਧਾਨ ਮੰਤਰੀ manmohan singh ਜੀ ਦੇ ਇਸ ਤਰੀਕੇ ਨਾਲ ਦੁਨੀਆ ਨੂੰ ਅਲਵਿਦਾ ਕਹਿਣ ਤੇ ਸ਼ੋਕ ਪ੍ਰਗਟ ਕਰ ਰਿਹਾ, ਉੱਥੇ ਹੀ ਬਾਲੀਵੁੱਡ ਦੇ ਕੁਝ ਸਿਤਾਰਿਆਂ ਵੱਲੋਂ ਵੀ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਸ਼ਰਧਾਂਜਲੀ ਭੇਂਟ ਕੀਤੀ ਗਈ। ਮਨੋਜ ਬਾਜਪਾਈ ਨੇ ਡਾਕਟਰ manmohan singh ਜੀ ਦੀ ਤਸਵੀਰ ਸਾਂਝਾ ਕਰਦੇ ਲਿਖਿਆ, "Saddened by the passing of our former Prime Minister, a statesman who contributes in every aspect of our nation's growth will always be remembered. My heartfelt condolences to his family. RIP Dr. Manmohan Singh." ਇਸ ਦੇ ਨਾਲ ਹੀ ਸੰਜੇ ਦੱਤ ਨੇ ਵੀ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਸਾਂਝੀ ਕੀਤੀ, "Deeply saddened by the loss of Dr. Manmohan Singh ji. His contributions to India will never be forgotten." Sunny Deol, ਜੋ ਕਿ ਖੁਦ ਭਾਜਪਾ ਦੇ ਇੱਕ ਨੇਤਾ ਨੇ, ਉਹਨਾਂ ਨੇ ਲਿਖਿਆ, "I am deeply saddened by the passing of Dr. Manmohan Singh, a visionary leader who played a pivotal role in shaping India's economic liberalization. His wisdom, integrity and contributions to the nation's growth will always be remembered. My heartfelt condolences." ਇਸ ਦੇ ਨਾਲ ਹੀ ਅਨੇਕਾਂ ਬਾਲੀਵੁੱਡ ਸੈਲੀਬ੍ਰਿਟੀਜ਼ ਦੇ ਵੱਲੋਂ ਵੀ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਕਪਿਲ ਸ਼ਰਮਾ ਨੇ ਲਿਖਿਆ, "India has lost one of its finest leaders today. Dr. Manmohan Singh, the architect of India's economic reforms and a symbol of integrity and humility, leaves behind a legacy of progress and hope." ਬਹੁਤ ਲੰਬੇ ਨੋਟ ਦੇ ਨਾਲ ਕਪਿਲ ਸ਼ਰਮਾ ਨੇ ਸ਼ਰਧਾਂਜਲੀ ਭੇਂਟ ਕੀਤੀ ਡਾਕਟਰ manmohan singh ਜੀ ਨੂੰ। ਇਸ ਦੇ ਨਾਲ ਹੀ ਦਿਲਜੀਤ ਦੋਸਾਂਝ ਵੱਲੋਂ ਵੀ ਡਾਕਟਰ manmohan singh ਜੀ ਦੇ ਪੋਸਟਰ ਨੂੰ ਸ਼ੇਅਰ ਕਰਦੇ ਲਿਖਿਆ, "ਓ ਵਾਹਿਗੁਰੂ।" ਕਈ ਵਾਰ ਲਫ਼ਜ਼ ਥੋੜੇ ਪੈ ਜਾਂਦੇ ਨੇ ਕਿਸੇ ਇਨਸਾਨ ਦੀ ਤਾਰੀਫ ਕਰਨ ਦੇ ਲਈ। ਡਾਕਟਰ manmohan singh ਜੀ ਨੇ ਐਸਾ ਕਿਰਦਾਰ ਨਿਭਾਇਆ ਜਿਸ ਨੂੰ ਸੱਚੀ ਕਹਿੰਦੇ ਨੇ ਪਰਦਾ ਡਾਊਨ ਹੋਣ ਤੋਂ ਬਾਅਦ ਵੀ ਤਾਲੀਆਂ ਵੱਜਦੀਆਂ ਨੇ। ਡਾਕਟਰ manmohan singh ਜੀ ਐਸੇ ਪ੍ਰਧਾਨ ਮੰਤਰੀ ਰਹੇ ਜਿਨ੍ਹਾਂ ਦੇ ਉੱਪਰ ਕਦੇ ਵੀ ਕਿਸੇ ਵੱਲੋਂ ਵੀ ਕਿਸੇ ਵੀ ਤਰ੍ਹਾਂ ਦੀ ਉਂਗਲੀ ਨਹੀਂ ਚੱਕੀ ਗਈ ਇਹਨਾਂ ਨੇ ਇਹ ਡਿਸੀਜਨ ਗਲਤ ਲਿੱਤਾ ਹੋਵੇ। ਡਾਕਟਰ manmohan singh ਹਮੇਸ਼ਾ ਹਰ ਵਰਗ ਦੇ ਲੋਕਾਂ ਦੀ ਸੋਚ ਦੇ ਉੱਪਰ ਕੰਮ ਕਰਦੇ ਸੀ। ਡਾਕਟਰ manmohan singh ਹਰ ਇੱਕ ਇਕਨੋਮਿਕਲ ਵਰਗ ਬਾਰੇ ਸੋਚਦੇ ਸੀ ਤੇ ਉਹਨਾਂ ਨੂੰ ਸੋਚਣ ਤੋਂ ਬਾਅਦ ਹੀ ਆਪਣੇ ਨਿਰਣੇ ਲੈਂਦੇ ਸੀ। ਅਸੀਂ ਹਮੇਸ਼ਾ ਇਹ ਅਰਦਾਸ ਕਰਾਂਗੇ ਕਿ ਡਾਕਟਰ manmohan singh ਜੀ ਦੀ ਆਤਮਾ ਨੂੰ ਪਰਮਾਤਮਾ ਸ਼ਾਂਤੀ ਦੇ, ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇ ਅਤੇ ਪਰਿਵਾਰਕ ਸਦੱਸਿਆਂ ਨੂੰ ਭਾਣਾ ਮੰਨਣ ਦਾ ਹੌਸਲਾ ਦੇਵੇ।